ਸ਼ਹਿਰ ਦੇਖ ਕੇ ਤੁਹਾਨੂੰ ਅੰਦਾਜ਼ਾ ਲੱਗ ਹੀ ਗਿਆ ਹੋਣਾ ਜੀ, ਮੈਂ ਆਈ ਹੋਈ ਹਾਂ ਲੁਧਿਆਣੇ ਛੁੱਟੀਆਂ ਕੱਟਣ। ਇਹ ਚੌਂਕ ਸਾਰਿਆਂ ਨੂੰ ਪਤਾ ਹੋਣਾ ਵਾ, ਜਿਹੜੇ ਜਿਹੜੇ ਲੁਧਿਆਣੇ ਆਉਂਦੇ ਜਾਂਦੇ ਰਹਿੰਦੇ ਨੇ। ਸੋ ਆਜੋ ਹੁਣ ਆਪਾਂ ਅੱਗੇ ਕਿੱਥੇ ਜਾ ਰਹੇ ਹਾਂ, ਤੁਹਾਨੂੰ ਜ਼ਰੂਰ ਦਿਖਾਵਾਂਗੇ। ਪਹਿਲਾਂ ਲਓ ਜੀ, ਤੁਸੀਂ ਦਰਸ਼ਨ ਕਰੋ ਸਤਲੁਜ ਦਰਿਆ ਦੇ। ਇਹ ਆ ਜੀ ਆਪਣਾ ਸਤਲੁਜ ਦਰਿਆ। ਜਿਵੇਂ ਕਿ ਪੰਜ ਦਰਿਆ ਨੇ ਆਪਣੇ ਪੰਜਾਬ ਦੇ ਵਿੱਚ, ਉਹਦੇ ਵਿੱਚੋਂ ਇੱਕ ਸਤਲੁਜ ਵੀ ਆ, ਜਿਹੜਾ ਕਿ ਆਪਣੇ ਪੰਜਾਬ ਦੇ ਹਿੱਸੇ ਆਇਆ ਹੋਇਆ ਵਾ। ਸੋ ਪਾਣੀ ਜਿਹੜਾ ਸਤਲੁਜ 'ਚ ਸੀਗਾ, ਮੈਂ ਵੈਸੇ ਪਹਿਲੀ ਵਾਰ ਇੰਨਾ ਦੇਖਿਆ ਵਾ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ ਜੀ। ਹੋਰ ਗਰਮੀ ਤੋਂ ਸਾਰੇ ਬਚੇ ਹੋਏ ਹੋ? ਸੋ ਅੱਜ ਆਪਾਂ ਆਏ ਸੀਗੇ ਜੀ ਸਾਈਂ ਜੀ ਦੇ ਦਰਬਾਰ, ਮੇਰੇ ਕਹਿਣ ਦਾ ਮਤਲਬ ਕਿ ਲਾਡੀ ਸ਼ਾਹ ਜੀ ਦੇ ਦਰਬਾਰ ਆਪਾਂ ਆਏ ਹੋਏ ਹਾਂ। ਇਹ ਆ ਜੀ ਮੇਰਾ ਕਿਊਟੀ ਕਿਊਟੀ ਭਾਣਜਾ ਤੇ ਮੇਰੇ ਸਿਸਟਰ ਨੇ, ਉਹ ਪਿੱਛੇ ਮੇਰੇ ਮਦਰ ਸੀਗੇ। ਸੋ ਅੱਜ ਸੀਗਾ ਜੀ ਜੇਠਾ ਵੀਰਵਾਰ। ਸੰਗਰਾਂਦ ਤੋਂ ਬਾਅਦ ਜਿਹੜਾ ਵੀ ਵੀਰਵਾਰ ਆਉਂਦਾ, ਉਹ ਹਮੇਸ਼ਾ ਜੇਠਾ ਹੀ ਹੁੰਦਾ ਆ। ਸੋ ਜੇਠੇ ਵੀਰਵਾਰ ਨੂੰ ਇੱਥੇ ਜਿਹੜੀ ਭੀੜ ਹੁੰਦੀ ਆ ਜੀ, ਬਹੁਤ ਜ਼ਿਆਦਾ ਹੁੰਦੀ ਆ। ਅਸੀਂ ਪਿਛਲੇ ਸਾਲ ਵੀ ਆਏ ਸੀ। ਮੋਸਟਲੀ ਮੈਂ ਹਰ ਸਾਲ ਹੀ ਇੱਥੇ ਛੁੱਟੀਆਂ ਦੇ ਵਿੱਚ ਆਉਂਦੀ ਹਾਂ। ਤਾਂ ਸਭ ਤੋਂ ਪਹਿਲਾਂ ਅਸੀਂ ਲਿਆ ਪ੍ਰਸ਼ਾਦ, ਕਿਉਂਕਿ ਪ੍ਰਸ਼ਾਦ ਦੇ ਵਿੱਚ ਵੀ ਲਾਈਨ ਕਾਫੀ ਲੱਗੀ ਹੋਈ ਸੀ। ਮੇਰਾ ਬ੍ਰਦਰ ਲਾਈਨ ਤੇ ਮੇਰੀ ਸਿਸਟਰ ਦੋਨੇ ਜਣੇ ਲਾਈਨ ਦੇ ਵਿੱਚ ਲੱਗੇ ਸੀ ਪ੍ਰਸ਼ਾਦ ਲੈਣ ਵਾਸਤੇ। ਮੈਂ ਸੋਚਿਆ ਕਿਉਂ ਨਾ ਮੈਂ ਆਲੇ ਦੁਆਲੇ ਦੀ ਵੀਡੀਓ ਥੋੜ੍ਹੀ ਜਿਹੀ ਬਣਾ ਲਵਾਂ, ਕਿਉਂਕਿ ਇੱਥੇ ਜਗ੍ਹਾ ਜਗ੍ਹਾ ਅੰਦਰ ਲਿਖ ਕੇ ਲਾਇਆ ਹੋਇਆ ਕਿ ਫੋਟੋਗ੍ਰਾਫਰੀ ਜਾਂ ਵੀਡੀਓਗ੍ਰਾਫਰੀ ਅਲਾਊਡ ਨਹੀਂ ਹੈ। ਸੋ ਫਿਰ ਆਪਾਂ ਕਾਹਨੂੰ ਕਿਸੇ ਦੇ ਰੂਲਸ ਤੋੜਨੇ ਨੇ? ਤੋ ਮੈਂ ਸਿਰਫ ਬਾਹਰੋਂ ਬਾਹਰੋਂ ਵੀਡੀਓ ਬਣਾਈ ਸੀਗੀ। ਸੋਚਿਆ ਕਿ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ, ਲਾਡੀ ਸ਼ਾਹ ਜੀ ਦੇ ਦਰਸ਼ਨ ਮੈਂ ਵੀ ਕਰਾਂ ਤੇ ਤੁਹਾਨੂੰ ਵੀ ਕਰਵਾਵਾਂ। ਇਹ ਕਲਿੱਪ ਮੈਂ ਵੀਡੀਓ ਸ਼ੂਟ ਦੇ ਸ਼ਾਰਟ ਵਾਸਤੇ ਲਈ ਸੀਗੀ, ਸੋ ਉਹ ਵੀ ਮੈਂ ਵਿੱਚ ਹੀ ਥੋੜ੍ਹੀ ਜਿਹੀ ਐਡ ਕਰਤੀ ਸੀਗੀ। ਸੋ ਇਹ ਆ ਜੀ ਅੰਦਰ। ਅੰਦਰ ਜਿੱਥੇ ਆਪਾਂ ਮੱਥਾ ਟੇਕਿਆ ਸੀਗਾ, ਉੱਥੇ ਵੀਡੀਓ ਸ਼ੂਟ ਨਹੀਂ ਕੀਤੀ। ਇੱਥੇ ਬੈਠੇ ਅਸੀਂ ਥੋੜ੍ਹਾ ਟਾਈਮ, ਚੌਂਕੀ ਭਰੀ, ਮੇਰੇ ਮੰਮਾ ਬੈਠੇ ਸੀ, ਸਾਰੀ ਫੈਮਿਲੀ ਬੈਠੀ ਸੀਗੀ। ਤੇ ਉਸ ਤੋਂ ਬਾਅਦ ਅਸੀਂ ਉੱਠ ਕੇ ਲਿਆ ਜੀ ਇਲਾਇਚੀ ਦਾ ਪ੍ਰਸ਼ਾਦ। ਇੱਥੇ ਇਲਾਇਚੀ ਦਾ ਪ੍ਰਸ਼ਾਦ, ਤੁਸੀਂ ਜਦੋਂ ਵੀ ਆਓਗੇ, ਇਲਾਇਚੀ ਦਾ ਪ੍ਰਸ਼ਾਦ ਤੁਹਾਨੂੰ ਜ਼ਰੂਰ ਮਿਲੂਗਾ। ਸੋ ਇਹ ਜੀ ਬਾਹਰ ਦਾ ਵਿਊ। ਇੱਥੇ ਸਾਰੇ ਜਣੇ ਆਪਣੀਆਂ ਜਿਹੜੀਆਂ ਕੀ ਆ ਫੋਟੋ ਵਗੈਰਾ ਸ਼ੂਟ ਕਰਦੇ ਨੇ, ਵੀਡੀਓਜ਼ ਵਗੈਰਾ ਬਣਾਉਂਦੇ ਨੇ। ਇਹ ਵਿਊ ਹਮੇਸ਼ਾ ਹੀ ਇੱਦਾਂ ਹੀ ਰਹਿੰਦਾ ਤੇ ਬੜਾ ਵਧੀਆ ਵਿਊ ਲੱਗਦਾ ਇਹ। ਅਸੀਂ ਵੀ ਆਪਣੀਆਂ ਫੋਟੋਆਂ ਵਗੈਰਾ ਬਣਾਈਆਂ। ਸੋ ਵਿਊ ਤੁਸੀਂ ਇਹ ਦੇਖ ਸਕਦੇ ਹੋ, ਬਹੁਤ ਵਧੀਆ ਲੱਗਦਾ ਔਰ ਇੱਥੇ ਜਾ ਕੇ ਨਾ ਸਕੂਨ ਬਹੁਤ ਮਿਲਦਾ। ਤੁਸੀਂ ਜਦ ਮਰਜ਼ੀ ਚੱਲ ਜਾਓ, ਦਿਲ ਨੂੰ ਬਹੁਤ ਜ਼ਿਆਦਾ ਸਕੂਨ ਮਿਲਦਾ। ਉਸ ਤੋਂ ਬਾਅਦ ਜੀ ਅਸੀਂ ਲਾਈਨ 'ਚ ਲੱਗੇ, ਫਿਰ ਅਸੀਂ ਚਾਹ ਪੀਤੀ। ਪੰਜਾਬੀ ਹਾਂ, ਚਾਹ ਜਿੱਥੇ ਦਿਖ ਜਾਂਦੀ ਬਸ ਉੱਥੇ ਚੌਂਕੜਾ ਮਾਰ ਕੇ ਬਹਿ ਜਾਣਾ। ਇਹ ਸਾਡਾ ਰੋਂਦੂ ਰਾਮ ਹੈ, ਰੋ ਰਿਹਾ ਵਾ ਕਿ ਮੈਂ ਬਿਸਕੁਟ ਲੈਣੇ ਨੇ। ਆਹ ਕਰੋ ਜੀ ਤੁਸੀਂ ਲਾਡੀ ਸ਼ਾਹ ਜੀ ਦੇ ਦਰਸ਼ਨ। ਤੇ ਫਿਰ ਇਹ ਵੀਡੀਓ ਅਸੀਂ ਬਾਹਰ ਆ ਕੇ ਸ਼ੂਟ ਕੀਤੀ ਸੀ। ਇਹ ਦੋ ਗੱਡੀਆਂ ਖੜ੍ਹੀਆਂ ਨੇ, ਕਹਿੰਦੇ ਅੱਜ ਤੱਕ ਨਹੀਂ ਪਤਾ ਲੱਗਿਆ ਵੀ ਇਹ ਸੇਵਾ ਕੌਣ ਕਰਕੇ ਗਿਆ, ਵੀ ਇੱਥੇ ਗੱਡੀ ਕੌਣ ਖੜ੍ਹਾ ਕੇ ਗਿਆ। ਇਹ ਸਾਰਾ ਬਾਹਰਲੇ ਪੰਡਾਲ ਦਾ ਵਿਊ ਆ ਜੀ। ਫਿਰ ਅਸੀਂ ਲੱਗੇ ਲਾਈਨ ਦੇ ਵਿੱਚ ਪ੍ਰਸ਼ਾਦ ਲੈਣ ਲਈ। ਇੱਥੇ ਦਾ ਜਿਹੜਾ ਵੇਸਣ ਦਾ ਪ੍ਰਸ਼ਾਦ ਮਿਲਦਾ, ਉਹ ਇੰਨਾ ਕੁ ਜ਼ਿਆਦਾ ਟੇਸਟੀ ਹੁੰਦਾ, ਦਿਲ ਤਾਂ ਕਰਦਾ ਸੀ ਮੈਂ ਦੁਬਾਰਾ ਲਾਈਨ 'ਚ ਲੱਗਾਂ, ਪਰ ਨਹੀਂ, ਲਾਈਨ ਬਹੁਤ ਲੰਬੀ ਸੀਗੀ। ਸੋ ਲਿਆ ਜੀ ਅਸੀਂ ਪ੍ਰਸ਼ਾਦ। ਫਿਰ ਅਸੀਂ ਅੱਗੇ ਵੱਲ ਤੁਰ ਪਏ, ਕਿਉਂਕਿ ਗਰਮੀ ਜਿਹੜੀ ਸੀ, ਹੁਣ ਦਿਨ ਦੇ 11-12 ਵੱਜ ਗਏ ਸੀ, ਜਿਹੜੀ ਗਰਮੀ ਸੀ ਉਹ ਵੀ ਜ਼ਿਆਦਾ ਹੋ ਰਹੀ ਸੀ। ਵੈਸੇ ਬੱਦਲ ਹੋਏ ਹੋਏ ਸੀਗੇ, ਪਰ ਗਰਮੀ ਬਹੁਤ ਸੀਗੀ। ਇਹ ਮੈਂ ਇੱਕ ਸ਼ਾਰਟ ਵਾਸਤੇ ਕਲਿੱਪ ਲਈ ਸੀ, ਸ਼ਾਰਟ ਪਾਉਣ ਵਾਸਤੇ, ਸੋ ਮੈਂ ਉਹ ਵੀ ਨਾਲ ਹੀ ਐਡ ਕਰਤੀ ਹੈ। ਤਾਂ ਮੈਂ ਕਿਹਾ ਚਲੋ ਤੁਸੀਂ ਵੀ ਥੋੜ੍ਹੇ ਥੋੜ੍ਹੇ ਦਰਸ਼ਨ ਮੇਰੇ ਨਾਲ ਨਾਲ ਹੀ ਕਰੀ ਜਾਓ। ਆਪਾਂ ਟੇਕਿਆ ਮੱਥਾ। ਉਸ ਤੋਂ ਬਾਅਦ ਆਪਾਂ ਤੁਰ ਪਏ ਸੀਗੇ ਬਾਜ਼ਾਰ ਵੱਲ, ਕਿਉਂਕਿ ਜਿਹੜਾ ਮੇਰਾ ਭਾਣਜਾ ਸੀਗਾ ਉਹ ਇਹੀ ਕਹੀ ਜਾਂਦਾ ਸੀ, ਮੈਂ ਐਰੋਪਲੇਨ ਲੈਣਾ, ਮੈਂ ਐਰੋਪਲੇਨ ਲੈਣਾ। ਅਸੀਂ ਉਹਨੂੰ ਐਰੋਪਲੇਨ ਲੈ ਕੇ ਦੇਣਾ ਸੀਗਾ। ਦੀਦੀ ਦੀ ਗੋਦੀ 'ਚ ਵੀ ਐਂ ਹੁੰਦਾ ਸੀ ਉਹਨੂੰ ਕਿ ਮੈਨੂੰ ਛੱਡ ਦਿਓ ਤੇ ਮੈਂ ਬਾਜ਼ਾਰ ਵੱਲ ਨੂੰ ਭੱਜ ਲਵਾਂ। ਸੋ ਪ੍ਰਧਾਨ ਜੀ ਅੱਗੇ ਅੱਗੇ ਹੁੰਦੇ ਨੇ, ਬਾਕੀ ਸਾਰੇ ਪਿੱਛੇ ਪਿੱਛੇ ਹੁੰਦੇ ਨੇ। ਫਿਰ ਅਸੀਂ ਬਾਹਰ ਦੁਕਾਨਾਂ ਦੇਖੀਆਂ। ਦੁਕਾਨਾਂ ਅਸੀਂ ਅੰਦਰ ਵੱਲ ਕੁਛ ਲੈਣਾ ਨਹੀਂ ਸੀਗਾ, ਸਿਰਫ ਭਾਣਜੇ ਵਾਸਤੇ ਇੱਕ ਐਰੋਪਲੇਨ ਲੈਣਾ ਸੀਗਾ ਤੇ ਅਸੀਂ ਸਿਰਫ ਪਹਿਲੀਆਂ ਦੁਕਾਨਾਂ ਤੋਂ ਹੀ ਐਰੋਪਲੇਨ ਲਿਆ। ਅੱਗੇ ਤੁਰ ਪਏ। ਐਰੋਪਲੇਨ ਸਿਰਫ ਚਾਰ ਕਦਮ ਦੀ ਦੂਰੀ 'ਤੇ ਗਏ ਹਾਂ, ਭਾਣਜੇ ਨੇ ਮਕੈਨਿਕੀ ਕਰਤੀ ਸੀਗੀ। ਸੋ ਫਿਰ ਅਸੀਂ ਤੁਰ ਪਏ ਘਰ ਵੱਲ। ਸੋ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ, ਉਹ ਜਾ ਕੇ ਚੈਨਲ ਨੂੰ ਜੀ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਛੋਟਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਇਹ ਜੀ ਲੋ, ਤੁਸੀਂ ਭੋਲੇਨਾਥ ਜੀ ਦੇ ਦਰਸ਼ਨ ਵੀ ਕਰੋ। ਇਹ ਮੂਰਤੀ ਕਾਫੀ ਵੱਡੀ ਬਣੀ ਹੋਈ ਹੈ ਭੋਲੇਨਾਥ ਜੀ ਦੀ। ਅੱਗੇ ਅਸੀਂ ਆਏ ਤਾਂ ਲਾਡੋਵਾਲ ਤੋਂ ਅੱਗੇ ਬਣਿਆ ਹੋਇਆ ਜੀ ਹਾਰਡੀਜ਼ ਵਰਲਡ। ਜਿਹੜੇ ਲੁਧਿਆਣੇ ਦੇ ਹੈਗੇ ਨੇ ਮੇਰੇ ਨਾਲ ਜੁੜੇ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਵਾ, ਜਿਹੜੇ ਲੁਧਿਆਣੇ ਜਾਂਦੇ ਨੇ ਉਹਨਾਂ ਨੂੰ ਵੀ ਪਤਾ ਹੋਣਾ ਹਾਰਡੀਜ਼ ਵਰਲਡ। ਹੁਣ ਛੁੱਟੀਆਂ ਕਰਕੇ ਭੀੜ ਹਾਰਡੀਜ਼ ਵਰਲਡ ਬਹੁਤ ਜ਼ਿਆਦਾ ਹੁੰਦੀ ਹੈ। ਹੁਣ ਤਾਂ ਅਸੀਂ ਖੈਰ ਕਦੇ ਗਏ ਨਹੀਂ ਹੈਗੇ, ਪਹਿਲਾਂ ਅਸੀਂ ਸਕੂਲ ਟਾਈਮ ਤਾਂ ਇੱਕ ਦੋ ਵਾਰੀ ਗਏ ਹੋਏ ਹਾਂ। ਸੋ ਤੁਹਾਨੂੰ ਵਲੌਗ ਕਿਵੇਂ ਦਾ ਲੱਗਿਆ ਜੀ, ਛੋਟਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਅਸੀਂ ਘਰ ਪਹੁੰਚ ਰਹੇ ਹਾਂ। Bye bye.